ਕਿਸੇ ਦੇ ਬਦਲ ਜਾਣ ਦਾ ਇੰਨਾ ਦੁੱਖ ਨਹੀਂ ਹੁੰਦਾ ਜਿੰਨੀ ਸ਼ਰਮਿੰਦਗੀ ਆਪਣੇ ਪਰੋਸੇ ਤੇ ਹੁੰਦੀ ਹੈ ਰਿਸ਼ਤਾ ਉਹ ਨਹੀਂ ਹੁੰਦਾ ਜਿਹੜਾ ਦੁਨੀਆ ਨੂੰ ਦਿਖਾਇਆ ਜਾਵੇ ਬਲਕਿ ਰਿਸ਼ਤਾ ਤਾਂ ਉਹ ਹੁੰਦਾ ਹੈ ਜਿਹੜਾ ਦਿਲ ਤੋਂ ਨਿਭਾਇਆ ਜਾਵੇ ਭਾਵੇਂ ਲੋਕ ਤੁਹਾਨੂੰ ਕਮੰਡੀ ਹੀ ਕਹਿਣ ਪਰ ਉਸ ਇਨਸਾਨ ਦਾ ਸਾਥ ਛੱਡ ਦਿਓ ਜਿਹਨੂੰ ਰਿਸ਼ਤਿਆਂ ਤੋਂ ਜ਼ਿਆਦਾ ਖੁਦ ਤੇ ਘਮੰਡ ਹੋਵੇ ਜ਼ਿੰਦਗੀ ਗੁਜ਼ਰ ਜਾਂਦੀ ਹੈ ਸਭ ਨੂੰ ਖੁਸ਼ ਕਰਦੇ ਕਰਦੇ ਜਿਹੜੇ ਖੁਸ਼ ਹੁੰਦੇ ਨੇ ਉਹ ਆਪਣੇ ਨਹੀਂ ਬਣਦੇ ਜਿਹੜੇ ਆਪਣੇ ਹੁੰਦੇ ਨੇ ਉਹ ਕਦੇ ਖੁਸ਼ ਨਹੀਂ ਹੁੰਦੇ ਇਹ ਜਿਹੜੇ ਮਿਲੇ ਨੇ ਇੰਨਾ ਸਾਹਾਂ ਦੀ ਕਿਸ਼ਤ ਅਦਾ ਕਰਿਆ ਕਰੋ ਥੋੜੀ ਮੁਹੱਬਤ ਰਿਸ਼ਤਿਆਂ ਤੋਂ ਬਚਾ ਕੇ ਉਸ ਖੁਦਾ ਨੂੰ ਵੀ ਕਰਿਆ ਕਰੋ ਹਾਸਿਆਂ ਦੇ ਨਾਲ ਕਿਸੇ ਸੋਗ ਦੀ ਤਰ੍ਹਾਂ ਲੱਗ ਜਾਵੇ ਰੂਹ ਨੂੰ ਕੋਈ ਰੋਗ ਦੀ ਤਰ੍ਹਾਂ ਜੇ ਕਰ ਮਹੱਬਤ ਉਸ ਤੋਂ ਨਾ ਮਿਲੇ ਜਿਸ ਨੂੰ ਤੁਸੀਂ ਚਾਹੁੰਦੇ ਹੋ ਤਾਂ ਮਹੱਬਤ ਉਸ ਨੂੰ ਜ਼ਰੂਰ ਦਿਓ ਜਿਹੜਾ ਤੁਹਾਨੂੰ ਚਾਹੁੰਦਾ ਹੈ ਲੱਗਦਾ ਹੈ ਲੋਕਾਂ ਕੋਲ ਇੱਕੋ ਕੰਮ ਰਹਿ ਗਿਆ ਹੈ ਨੇੜੇ ਆ ਕੇ ਦੂਰ ਹੋ ਜਾਂਦਾ ਮਸਲਾ ਇਹ ਨਹੀਂ ਕਿ ਕੋਈ ਇਨਸਾਨ ਸਾਡੀ ਪ੍ਰਵਾਹ ਨਹੀਂ ਕਰਦਾ ਮੁੱਦਾ ਤਾਂ ਇਹ ਹੈ ਕਿ ਸਾਨੂੰ ਉਮੀਦ ਹੀ ਕਿਉਂ ਹੈ ਇਨਸਾਨ ਆਪਣੇ ਕਿਰਦਾਰ ਨਾਲ ਨਹੀਂ ਮਹਿਕਦਾ ਹਰ ਇਤਰ ਨੂੰ ਪਵਿੱਤਰਤਾ ਕਰਨ ਲਈ ਕੋਈ ਇਤਰ ਨਹੀਂ ਆਉਂਦਾ ਕੁਝ ਮਜ਼ਾਕ ਸਿਰਫ ਮਜ਼ਾਕ ਨਹੀਂ ਬਲਕਿ ਚਲਾਕੀ ਨਾਲ ਬੋਲੇ ਗਏ ਸੱਚ ਹੁੰਦੇ ਨੇ ਰਿਸ਼ਤੇ ਖਤਮ ਤਾਂ ਹੌਲੀ-ਹੌਲੀ ਹੁੰਦੇ ਨੇ ਬਸ ਸਾਨੂੰ ਪਤਾ ਹੀ ਅਚਾਨਕ ਲੱਗਦਾ ਹੈ ਚੁੱਪ ਦਾ ਅੰਦਰ ਸ਼ੋਰ ਹੁੰਦਾ ਹੈ ਪਰ ਰੌਲੇ ਦਾ ਅੰਦਰ ਰੌਲਾ ਨਹੀਂ ਹੁੰਦਾ ਖੁਆਬ ਖੁੱਲੀਆਂ ਅੱਖਾਂ ਦੇ ਹੀ ਪੂਰੇ ਹੁੰਦੇ ਨੇ ਰਾਤ ਦੇ ਸੁਪਨਿਆਂ ਦਾ ਕੋਈ ਵਜੂਦ ਨਹੀਂ ਹੁੰਦਾ ਕਦੇ ਕਦੇ ਕੁਝ ਅਨਕਹੇ ਸ਼ਬਦ ਹਜ਼ਾਰਾਂ ਕਹੇ ਹੋਏ ਸ਼ਬਦਾਂ ਦੇ ਅਰਥਾਂ ਨੂੰ ਵੀ ਧੁੰਦਲਾ ਕਰ ਦਿੰਦੇ ਨੇ ਜਿੰਨਾ ਕੋਲ ਸਭ ਕੁਝ ਹੁੰਦਾ ਹੈ ਉਹਨਾਂ ਕੋਲ ਬਹੁਤ ਕੁਝ ਨਹੀਂ ਹੁੰਦਾ ਰਿਸ਼ਤਿਆਂ ਦਾ ਗਲਤ ਇਸਤੇਮਾਲ ਕਦੇ ਨਾ ਕਰਿਓ ਕਿਉਂਕਿ ਚੰਗੇ ਲੋਕ ਜ਼ਿੰਦਗੀ ਵਿੱਚ ਵਾਰ-ਵਾਰ ਨਹੀਂ ਆਉਂਦੇ ਕਦੇ ਜਿਨ੍ਹਾਂ ਨਾਲ ਸਾਰਾ ਸਾਰਾ ਦਿਨ ਗੱਲਾਂ ਹੁੰਦੀਆਂ ਸੀ ਹੁਣ ਇੱਕ ਅਰਸੇ ਤੋਂ ਉਹ ਵੀ ਅਜਨਬੀ ਹੋ ਗਏ ਨੇ ਕੁਝ ਲੋਕ ਫੋਨ ਤੇ ਹੀ ਮਿਲਦੇ ਨੇ ਤੇ ਫੋਨ ਦੇ ਵਿੱਚ ਹੀ ਰਹਿ ਜਾਂਦੇ ਨੇ ਰਿਸ਼ਤਾ ਸਾਥ ਦੇਣ ਵਾਲਿਆਂ ਨਾਲ ਰੱਖੋ ਨਾ ਕਿ ਪਰਖਣ ਵਾਲਿਆਂ ਨਾਲ ਜ਼ਿਕਰ ਨਾਲ ਨਹੀਂ ਬਲਕਿ ਫਿਕਰ ਨਾਲ ਪਤਾ ਲੱਗਦਾ ਹੈ ਕਿਸ ਦੁਨੀਆ ਤੇ ਆਪਣਾ ਕੌਣ ਹੈ ਤੇ ਬੇਗਾਨਾ ਕੌਣ ਹੈ ਸੋਹਣਾ ਹੋਣਾ ਉਹਨਾ ਸੋਹਣਾ ਨਹੀਂ ਹੁੰਦਾ ਜਿੰਨਾ ਸੋਹਣਾ ਚੰਗਾ ਹੋਣਾ ਹੁੰਦਾ ਹੈ ਇੱਥੇ ਕੁਝ ਵੀ ਹਮੇਸ਼ਾ ਲਈ ਨਹੀਂ ਨਾ ਲੋਕ ਨਤੀਜਾਂ ਤੇ ਨਾ ਹੀ ਰਿਸ਼ਤੇ ਛੱਡ ਕੇ ਜਾਣ ਵਾਲੇ ਨਾਲ ਫੁਰਸਤ ਨਾਲ ਮਿਲ ਲਵੋ ਕਿਸੇ ਦਿਨ ਤਾਂ ਜੋ ਤਸੱਲੀ ਨਾਲ ਵਿਛੜ ਸਕੋ ਇਨਸਾਨ ਉਸ ਵਕਤ ਬੁਰਾ ਜਾਣ ਲਈ ਮਜਬੂਰ ਹੋ ਜਾਂਦਾ ਹੈ ਜਦ ਕਿ ਚੰਗਿਆਈ ਦਾ ਫਾਇਦਾ ਚੁੱਕਣ ਲੱਗ ਜਾਣ ਹਾਰਿਆ ਹੋਇਆ ਜਿਹਾ ਲੱਗਦਾ ਹੈ ਵਜੂਦ ਉਸ ਵਕਤ ਜਦੋਂ ਹਰ ਇੱਕ ਹੀ ਲੁੱਟ ਲੈਂਦਾ ਹੈ ਦਿਲ ਦਾ ਵਾਸਤਾ ਦੇ ਕੇ ਕਈ ਵਾਰ ਤੁਹਾਨੂੰ ਛੱਡ ਦੇਣਾ ਹੀ ਕਿਸੇ ਦੀ ਮਰਜ਼ੀ ਹੁੰਦੀ ਹੈ ਤੇ ਤੁਹਾਡਾ ਉਹਨਾਂ ਨਾਲ ਰਹਿਣ ਦਾ ਹੀ ਸੁਪਨਾ ਹੁੰਦਾ ਹੈ ਜੋ ਗਵਾਇਆ ਹੈ ਉਸ ਤੋਂ ਵਧੀਆ ਹੀ ਪਾਓਗੇ ਥੋੜਾ ਸਬਰ ਰੱਖੋ ਤੁਸੀਂ ਬਹੁਤ ਅੱਗੇ ਜਾਓਗੇ ਅਸੀਂ ਕੋਈ ਤਾਰੇ ਤਾਂ ਹੈ ਨਹੀਂ ਪਰ ਟੁੱਟੇ ਫਿਰ ਵੀ ਹਜ਼ਾਰਾਂ ਵਾਰ ਹਾਂ ਸਿਰਫ ਉਸ ਨੂੰ ਹੀ ਆਪਣੀ ਜਾਇਦਾਦ ਸਮਝੋ ਜਿਸਨੂੰ ਤੁਸੀਂ ਆਪਣੀ ਮਿਹਨਤ ਨਾਲ ਕਮਾਇਆ ਹੈ ਜ਼ਿੰਦਗੀ ਤਾਂ ਆਪ ਮਹਾਰੇ ਲੰਘ ਹੀ ਜਾਣੀ ਹੈ ਮਸਲਾ ਤਾਂ ਸਾਰਾ ਹੱਸ ਕੇ ਲੰਘਾਉਂਦਾ ਹੈ ਕੁਝ ਕਰਨਾ ਹੈ ਤਾਂ ਡੱਟ ਕੇ ਚੱਲੋ ਇਸ ਦੁਨੀਆ ਤੋਂ ਥੋੜਾ ਹਟ ਕੇ ਚੱਲੋ ਲੀਕਾਂ ਤੇ ਹਰ ਕੋਈ ਜਲ ਪੈਂਦਾ ਹੈ ਕਦੇ ਇਤਿਹਾਸ ਨੂੰ ਪਲਟ ਕੇ ਚੱਲੋ ਜਦ ਤੱਕ ਤੁਹਾਡੇ ਅੰਦਰ ਸੰਘਰਸ਼ ਕਰਨ ਦੀ ਤਾਕਤ ਹੈ ਤੁਸੀਂ ਹਾਰ ਨਹੀਂ ਸਕਦੇ ਸਭ ਤੋਂ ਤੱਤਵਰ ਜੋ ਦੇ ਦੋ ਹੀ ਹਨ ਸਬਰ ਤੇ ਸਮਾਂ ਡਾਕਟਰ ਜਿਹੜੀ ਸਭ ਤੋਂ ਵੱਡੀ ਪੁੱਲ ਕਰਦੇ ਨੇ ਉਹ ਹੈ ਮਨ ਦਾ ਇਲਾਜ ਨਾ ਕਰਕੇ ਉਹ ਸਿਰਫ ਸਰੀਰ ਦਾ ਇਲਾਜ ਕਰਦੇ ਨੇ ਜਿਹੜੇ ਚੱਲੇ ਸੀ ਇਕੱਲੇ ਉਹਨਾਂ ਪਿੱਛੇ ਅੱਜ ਮੇਲੇ ਨੇ ਜਿਹੜੇ ਕਰਦੇ ਸੀ ਅੜੀਕਾਂ ਹੋਰਾਂ ਦੀਆਂ ਉਹਨਾਂ ਦੀ ਜ਼ਿੰਦਗੀ ਵਿੱਚ ਅੱਜ ਵਿੱਚ ਮੇਲੇ ਨੇ ਸਿਰਫ ਸੋਚੋ ਨਾ ਸਕਾਰ ਕਰੋ ਆਪਣੀ ਕਿਸਮਤ ਨਾਲ ਪਿਆਰ ਕਰੋ ਮਿਲੇਗਾ ਜ਼ਰੂਰ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਬਸ ਕਿਸੇ ਹੋਰ ਦਾ ਇੰਤਜ਼ਾਰ ਨਾ ਕਰੋ ਅਰਜਨ ਵਰਗਾ ਨਿਸ਼ਾਨਾ ਰੱਖੋ ਮਨ ਵਿੱਚ ਨਾ ਕੋਈ ਬਗਾਨਾ ਰੱਖੋ ਲਕਸ਼ੇ ਸਾਹਮਣੇ ਹੈ ਬਸ ਉਸ ਨੂੰ ਹੀ ਆਪਣਾ ਟਿਕਾਣਾ ਰੱਖੋ ਬਿਨਾ ਕੰਮ ਦੇ ਮਕਾਮ ਕੈਸਾ ਬਿਨਾ ਮਿਹਨਤਾਂ ਦੇ ਧਾਮ ਕੈਸਾ ਜਦੋਂ ਤੱਕ ਮੰਜ਼ਿਲ ਨਾ ਮਿਲ ਜਾਵੇ ਉਦੋਂ ਤੱਕ ਰਾਹਾਂ ਵਿੱਚ ਆਰਾਮ ਕੈਸਾ ਇਸ ਦੁਨੀਆ ਦੀਆਂ ਇਛਾਵਾਂ ਵੀ ਸਮੁੰਦਰੀ ਪਾਣੀ ਵਰਗੀਆਂ ਹੋ ਗਈਆਂ ਨੇ ਜਿੰਨਾ ਵੀ ਪੀਓਗੇ ਪਿਆਸ ਵੱਧਦੀ ਹੀ ਜਾਵੇਗੀ ਇਸ ਦੁਨੀਆ ਦੀਆਂ ਇਛਾਵਾਂ ਵੀ ਸਮੁੰਦਰੀ ਪਾਣੀ ਵਰਗੀਆਂ ਹੋ ਗਈਆਂ ਨੇ ਜਿੰਨਾ ਵੀ ਪੀਓਗੇ ਪਿਆਸ ਵੱਧਦੀ ਹੀ ਜਾਵੇਗੀ ਕਈ ਆਉਣਗੇ ਤੇ ਕਈ ਜਾਣਗੇ ਜਿਹੜਾ ਰੁਕ ਗਿਆ ਉਹੀ ਤੁਹਾਡਾ ਹੈ ਐਵੇਂ ਪੈਸਾ ਪੈਸਾ ਨਾ ਕਰੋ ਖੁਸ਼ੀਆਂ ਵੰਡੋ ਤੇ ਸ਼ੁਕਰ ਕਰੋ ਨੇਤਾ ਐਵੇਂ ਨਾ ਰੱਖੋ ਕੋਟੀਆਂ ਨੋਟਾਂ ਦੀਆਂ ਪੰਡਾਂ ਦਾ ਕੀ ਕਰਨਾ ਖਾਣੀਆਂ ਤਾਂ ਫਿਰ ਵੀ ਉਹੀ ਦੋ ਰੋਟੀਆਂ